ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾ। ਸੋ ਕਿਛ ਕਰ ਜਿਤ ਮੈਲ ਨਾ ਲਾਗੈ।
ਹਾਂ, ਜੇਤ ਇੱਥੇ ਯਮਕ ਲਾ ਦੇਣੀ ਹੈ, ਜੇਤ ਮੈਲ ਨਾ ਲਾਗੈ।
ਹਰ ਕੀਰਤਨ ਮਹਿ ਇਹੋ ਮਨ ਜਾਗੈ।
ਹਾਂ, ਇਹੋ ਮਨ ਜਾਗੈ।
ਰਹਾਉ। ਏਕੋ ਸਿਮਰ ਨਾ ਦੂਜਾ ਭਾਉ। ਸੰਤ ਸੰਗ ਜਪ ਕੇਵਲ ਨਾਉ।
ਹਾਂ, ਸੰਤ ਸੰਗ ਤੇ ਵਿਸਰਾਮ। ਸੰਤ ਸੰਗ ਜਪ ਕੇਵਲ ਨਾਉ।
ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨ ਜਾਨ ਨਾ ਦੂਜਾ। ਤਾ ਕੀ ਪੂਰਨ ਹੋਈ ਘਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ।
ਆਪਣੇ ਪੱਪੇ ਔਂਕੜ ਹੈ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ।
ਸੋ ਬੈਸਨੋ ਹੈ ਅਪਰ ਅਪਾਰ, ਕਹੋ ਨਾਨਕ।
ਕਹੋ ਹੂੜਾ ਨਹੀਂ ਲਾਉਣਾ, ਕਹੋ ਛੇਤੀ ਬੋਲਣਾ, ਕਹੋ ਨਾਨਕ।
ਕਹੋ ਨਾਨਕ ਜਿਨ ਤਜੇ ਵਿਕਾਰ।
ਗੌੜੀ ਮਹੱਲਾ ਪੰਜਵਾ। ਜੀਵਤ ਛਾੜ ਜਾਹਿ ਦੇਵਾਨੇ।
ਇਹ ਵਿਸਰਾਮ, ਜੀਵਤ ਛਾੜ ਜਾਹੇ, ਇੱਥੇ ਵਿਸਰਾਮ ਲੱਗਣਾ। ਜੀਵਤ ਤੇ ਯਮਕ ਲਾ ਦੇਣੀ ਹੈ। ਜੀਵਤ ਛਾੜ ਜਾਹੇ ਦੀਵਾਨੇ।
ਜੀਵਤ ਛਾੜ ਜਾਹਿ ਦੇਵਾਨੇ, ਮੋਇਆ ਉਨ ਤੇ ਕੋ ਵਰਸਾਨੇ।
ਆ ਕਹਿੰਦੇ ਜਿਉਂਦੇ ਜਿਹੜੇ ਤੈਨੂੰ ਛੱਡ ਜਾਂਦੇ ਹਨ ਐ ਦੀਵਾਨੇ, ਮੂਰਖ ਪਾਗਲ ਪੁਰਸ਼, ਤੇ ਮੋਇਆ ਉਨ ਤੇ ਕੋ ਵਰਸਾਨੇ, ਮਰਨ ਪਿੱਛੋਂ ਕਹਿੰਦੇ ਉਹਨਾਂ ਤੋਂ ਕੀ ਤੂੰ ਲਾਭ ਲੈ ਸਕਦਾ ਹੈ, ਕੀ ਲਾਭ ਤੂੰ ਉਹਨਾਂ ਤੋਂ ਉਠਾਏਗਾ ਹੈ, ਜਿਹੜੇ ਜਿਉਂਦਿਆਂ ਹੀ ਛੱਡ ਜਾਂਦੇ ਹਨ। ਜੀਵਤ ਛਾੜ ਜਾਹੇ ਦੀਵਾਨੇ, ਮੋਇਆ ਉਨ ਤੇ ਕੋ ਵਰਸਾਨੇ।
ਸਿਮਰ ਗੋਵਿੰਦ ਮਨ ਤਨ ਧੁਰ ਲਿਖਿਆ, ਕਾਹੂ ਕਾਜ ਨ ਆਵਤ ਵਿਖਿਆ।
ਹਾਂਜੀ, ਕਾਹੂ ਕਾਜ ਇੱਥੇ ਨਾ ਆਵਤ ਵਿਖਿਆ।
ਰਹਾਉ। ਬਿਖੈ ਠਗੌਰੀ ਜਿਨ ਜਾਨ ਖਾਈ।
ਜੇਨ ਜੇਨ ਖਾਈ।
ਬਿਖੈ ਠਗੌਰੀ ਜਿਨ ਜਿਨ ਖਾਈ, ਤਾ ਕੀ ਤ੍ਰਿਸ਼ਨਾ ਕਬਹੂ ਨ ਜਾਈ।
ਕਬ ਹੂੰ ਟਿੱਪੀ ਵੀ ਲੱਗੀ ਹੋਈ ਹੈ, ਸੁੱਧ ਉਚਾਰਨ ਕਰਨਾ ਹੈ, ਤਾ ਕੀ ਤ੍ਰਿਸ਼ਨਾ ਕਬਹੂ ਨਾ ਜਾਈ।
ਤਾ ਕੀ ਤ੍ਰਿਸ਼ਨਾ ਕਬ ਹੂੰ ਨ ਜਾਈ। ਦਾਰਨ ਦੁਖ ਦੁੱਤਰ ਸੰਸਾਰ।
ਦਾਰਨ ਦੁਖ ਦੁੱਤਰ ਸੰਸਾਰ।
ਦਾਰਨ ਦੁਖ ਦੁੱਤਰ ਸੰਸਾਰ। RAM ਨਾਮ ਬਿਨ ਕੈਸੇ ਉਤਰਸ ਪਾਰ। ਸਾਧ ਸੰਗ ਮਿਲ ਦੋਇ ਕੁਲ ਸਾਧ। RAM ਨਾਮ ਨਾਨਕ ਆਰਾਧ। ਦੋਇ ਕੁਲ।
ਗੌੜੀ ਮਹੱਲਾ ਪੰਜਵਾ।
ਹਾਂਜੀ, ਸਾਧ ਸੰਗ ਮਿਲ।
ਗੌੜੀ ਮਹੱਲਾ ਪੰਜਵਾ। ਗਰੀਬਾ ਉੱਪਰ ਜੇ ਖਿੰਝੈ ਦਾੜੀ।
ਖਿੰਝੈ ਨਹੀਂ ਕਹਿਣਾ, ਜੱਜੇ ਨਾਲ ਖਿੰਜੈ ਦਾੜੀ, ਖਿੰਜੈ ਜੱਜੇ ਨਾਲ ਉਚਾਰਨ ਕਰਨਾ, ਦਾੜੀ ਭਾਰਾ ਪਦ ਉਚਾਰਨ ਕਰਨਾ।
ਗਰੀਬਾ ਉੱਪਰ ਜੇ ਖਿੰਝੈ ਦਾੜੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ।
ਸਾੜੀ ਵੀ ਪੋਲਾ ਹੀ ਉਚਾਰਨ ਕਰਨਾ।
ਪਾਰ ਬ੍ਰਹਮ ਤੇ।
ਪੂਰਾ ਨਿਆਉ ਕਰੇ ਕਰਤਾਰ,
ਹਾਂਜੀ, ਪਾਰ ਬ੍ਰਹਮ। ਪੂਰਾ ਨਿਆਉ ਕਰੇ, ਇੱਥੇ ਵਿਸਰਾਮ, ਕਰਤਾਰ।
ਆਪਣੇ ਦਾਸ ਕੋ ਰਾਖਨਹਾਰ। ਰਹਾਉ। ਆਦ ਜੁਗਾਦ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ।
ਨਿੰਦਕ, ਹਾਂਜੀ, ਨਿੰਦਕ ਮੁਆ ਉਪਜ ਵੱਡ ਤਾਪ।
ਤਿਨ ਮਾਰਿਆ ਜੇ ਰਖੈ ਨ ਕੋਇ, ਆਗੈ ਪਾਛੈ ਮੰਦੀ ਸੋਇ। ਆਪਣੇ ਦਾਸ ਰਾਖੈ ਕੰਠ ਲਾਇ, ਸਰਣ ਨਾਨਕ ਹਰ ਨਾਮ ਧਿਆਇ।
ਗੌੜੀ ਮਹੱਲਾ ਪੰਜਵਾ। ਮਹਿਜਰ ਝੂਠਾ ਕੀ ਤੋਨ ਆਪ। ਇਹ ਮਹੱਜਰ ਨਹੀਂ ਕਹਿਣਾ, ਪੋਲਾ ਹੀ ਬੋਲਣਾ ਹੈ। ਮਹਿਜਰ ਝੂਠਾ ਕੀ ਤੋਨ ਪਦ ਜਿਹੜਾ ਹੈ ਕੱਸ ਕੇ ਬੋਲਣਾ ਹੈ, ਕੀ ਤੋਨ ਨਹੀਂ ਕਹਿਣਾ, ਕੀ ਤੋਨ ਆਪ। ਪਾਪੀ ਕਉ ਲਾਗਾ ਸੰਤਾਪ, ਜਿਸਹਿ ਸਹਾਈ ਗੋਬਿੰਦ ਮੇਰਾ, ਤਿਸ ਕਉ ਜਾਮ ਨਹੀਂ ਆਵੈ ਨੀਰਾ। ਰਹਾਉ। ਸਾਚੀ ਦਰਗਹਿ ਬੋਲੇ ਕੂੜ, ਸਿਰ ਹਾਥ ਪਛੋੜੈ ਅੰਧਾ ਮੂੜ। ਰੋਗ ਵਿਆਪੇ ਕਰਦੇ ਪਾਪ, ਅਦਲੀ ਹੋਏ ਬੈਠਾ ਪ੍ਰਭ ਆਪ। ਇਹ ਅਦਲੀ ਤੇ ਵਿਸਰਾਮ ਲਾ ਦੇਣਾ। ਅਦਲੀ ਹੋਏ ਬੈਠਾ, ਇੱਥੇ ਠਮਕ ਲਾ ਦੇਣੀ ਹੈ। ਹੋਏ ਬੈਠਾ ਪ੍ਰਭ ਆਪ। ਆਪਨ ਕਮਾਇਐ ਆਪੇ ਬਾਧੇ, ਦਰਬ ਗਿਆ ਸਭ ਜੀ ਕੈ ਸਾਥੈ। ਇਹ ਸਾਥੈ ਹੀ ਮੁੱਖ ਪਾਠ ਹੈ।
ਕਿਤੇ ਸਾਥੀ ਵੀ ਪੋਥੀਆਂ ਛਪਿਆ, ਪਰ ਸਾਥ ਹੈ ਮੁੱਖ ਪਾਠ ਹੈ ਦਮਦਮਾ ਸਾਹਿਬ ਦਾ। ਦਰਬ ਗਿਆ ਸਭ ਜੀ ਕੈ ਸਾਥੈ, ਨਾਨਕ ਸਰਨ ਪਰੇ ਦਰਬਾਰ, ਰਾਖੀ ਪੈਜ ਮੇਰਾ ਕਰਤਾਰ।
ਗੌੜੀ ਮਹੱਲਾ ਪੰਜਵਾ। ਜਾਨਕੀ ਧੂਰ ਮਨ ਮੀਠ ਖਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਨੀ।
ਲਿਖੇ
ਚਾਲ ਅਨੁਸਾਰ ਪੂਰਬ ਕਰਮ ਲਿਖਿਆ ਧੁਰ ਪ੍ਰਾਨੀ।
ਪੂਰਬ ਕਰਮ ਲਿਖਿਆ ਧੁਰ ਪ੍ਰਾਨੀ। ਰਹਾਉ। ਅਹੰ ਬੁੱਧ ਮਨ ਪੂਰਬ,
ਹਾਂਜੀ,
ਅਹੰ ਬੁੱਧ ਮਨ ਪੂਰ ਥਿਤਾਈ।
ਮੈਂ ਥਿਦਾਈ, ਥਿੰਦਾਈ ਨਹੀਂ ਕਹਿਣਾ, ਅਹੰ ਬੁੱਧ ਤੇ ਵਿਸਰਾਮ ਲਾ ਦੇਣਾ। ਮਨ ਪੂਰ ਥਿਦਾਈ, ਥਿਦਾਈ।
ਅਹੰ ਬੁੱਧ ਮਨ ਪੂਰ ਥਿਧਾਈ।
ਨਹੀਂ, ਬਿੰਦੀ ਨਹੀਂ ਨਾ ਹੈਗੀ, ਦਾਈ ਦੋ ਬਿੰਦੀਆਂ ਲੱਗ ਗਈਆਂ ਤਾਂ।
ਅਹੰ ਬੁੱਧ ਮਨ ਪੂਰ ਥਿਧਾਈ।
ਥਿਦਾਈ, ਮਿਹਨਤ ਕਰ ਲਿਓ। ਚਲੋ ਅੱਗੇ।
ਸਾਧ ਧੂਰ ਕਰ ਸੁਧ ਮੰਜਾਈ।
ਹਾਂ, ਸਾਧ ਧੂਰ ਕਰ, ਇੱਥੇ ਵਿਸਰਾਮ। ਸੁੱਧ ਮੰਜਾਈ, ਮੰਜਾਈ ਉੱਤੇ ਟਿੱਪੀ ਲੱਗੀ ਹੋਈ ਹੈ, ਕੱਸ ਕੇ ਬੋਲਣਾ, ਮੰਜਾਈ ਨਹੀਂ ਕਹਿਣਾ, ਮੰਜਾਈ।
ਅਨਕ ਜਲਾ ਜੇ ਧੋਵੈ ਦੇਹੀ ਮੈਲ ਨ ਉਤਰੈ।
ਮੈਲ ਨਾ ਉਤਰੈ ਸੁੱਧ ਨਾ ਤੇਹੀ।
ਮੈਲ ਨ ਉਤਰੈ ਸੁਧ ਨ ਤੇਹੀ।
ਸੁੱਧ ਤੇ ਵੀ ਯਮਕ ਲੱਗ ਜਾਣੀ ਹੈ, ਮੈਲ ਪਦ ਤੇ ਵੀ ਯਮਕ ਲੱਗ ਜਾਣੀ।
ਸਤਿਗੁਰ ਭੇਟਿਓ ਸਦਾ ਕਿਰਪਾਲ, ਹਰ ਸਿਮਰ ਸਿਮਰ ਕਾਟਿਆ ਭਉ ਕਾਲ। ਮੁਕਤ ਭੁਗਤ ਜੁਗਤ ਹਰ ਨਾਉ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੁਕਤ ਭੁਗਤ ਜੁਗਤ, ਇੱਥੇ ਵਿਸਰਾਮ ਲਾਉਣਾ ਹੈ। ਹਰ ਨਾਉ।
ਪ੍ਰੇਮ ਭਗਤ ਨਾਨਕ ਗੁਣ ਗਾਉ।
ਪੌੜੀ ਮਹੱਲਾ ਪੰਜਵਾ। ਜੀਵਨ ਪਦਵੀ ਹਰ ਕੇ ਦਾਸ, ਜਿਨ ਮਿਲਿਆ ਆਤਮ ਪਰਗਾਸ। ਹਰ ਕਾ ਸਿਮਰਨ ਸੁਣ ਮਨ ਕਾਨੀ, ਸੁਖ ਪਾਵਹਿ।
ਆ ਕਾਨੀ ਨਹੀਂ ਕਹਿਣਾ, ਹਰ ਕਾ ਸਿਮਰਨ ਸੁਨ ਮਨ ਕਾਨੀ।
ਸੁਖ ਪਾਵਹਿ ਹਰ ਦੁਆਰ ਪ੍ਰਾਨੀ। ਰਹਾਉ। ਆਠ ਪਹਿਰ ਧਿਆਈਐ ਗੋਪਾਲ, ਨਾਨਕ ਦਰਸ਼ਨ ਦੇਖ ਨਿਹਾਲ। ਨਾਨਕ
ਗੌੜੀ ਮਹੱਲਾ ਪੰਜਵਾ।
ਨਾਨਕ, ਹਾਂਜੀ, ਨਾਨਕ ਦਰਸ਼ਨ ਦੇਖ ਨਿਹਾਲ।
ਸ਼ਾਂਤ ਭਈ ਗੁਰ।
ਇੱਕ ਤਾਂ ਹੋ ਗਿਆ ਨਾ ਪ੍ਰਾਨੀ, ਇੱਕ ਹੋ ਗਿਆ ਪ੍ਰਾਨੀ।
ਕਸ ਕੀ ਪ੍ਰਾਨੀ, ਰਾਰਾ ਪੂਰਾ।
ਪ੍ਰਾਨੀ।
ਹਾਂ, ਪ੍ਰਾਨੀ।
ਗੌੜੀ ਮਹੱਲਾ ਪੰਜਵਾ। ਸਾਂਤ ਭਈ ਗੋਬਿੰਦ ਪਾਈ।
ਸਾਂਤ ਭਈ ਗੁਰ ਗੋਬਿੰਦ ਪਾਈ।
ਸਾਂਤ ਭਈ ਗੁਰ ਗੋਬਿੰਦ ਪਾਈ।
ਗੋਬਿੰਦ ਹੈ ਜੀ, ਗੋਬਿੰਦ ਨਹੀਂ, ਟਿੱਪੀ ਨਹੀਂ ਹੈਗੀ।
ਸਾਂਤ ਭਈ ਗੁਰ ਗੋਬਿੰਦ ਪਾਈ, ਤਾਪ ਪਾਪ ਬਿਨਸੇ ਮੇਰੇ ਭਾਈ। ਰਹਾਉ।
ਹਾਂ, ਤਾਪ ਪਾਪ ਬਿਨਸੇ ਮੇਰੇ ਭਾਈ।
RAM ਨਾਮ ਨਿਤ ਰਸਨ ਬਖਾਨ, ਬਿਨਸੇ ਰੋਗ ਭਏ ਕਲਿਆਣ। ਪਾਰ ਬ੍ਰਹਮ ਗੁਣ ਅਗਮ ਵਿਚਾਰ, ਸਾਧੂ ਸੰਗਮ ਹੈ ਨਿਸਤਾਰ। ਨਿਰਮਲ ਗੁਣ ਗਾਵਹੁ ਨਿਤ ਨੀਤ, ਗਈ ਬਿਆਦ।
ਗਾ ਪੋਲਾ ਹੀ ਬੋਲਣਾ, ਗਾਵਹੁ ਨਹੀਂ ਕਹਿ ਦੇਣਾ, ਇਹਦਾ ਤਾਂ ਅਰਥ ਗਾਉਣ ਦਾ ਹੋਰ ਬਣ ਜਾਣਾ। ਗਾਵਹੁ ਪੋਲਾ ਹੀ ਬੋਲਣਾ। ਨਿਰਮਲ ਗੁਣ ਗਾਵਹੁ ਨਿਤ ਨੀਤ।
ਨਿਰਮਲ ਗੁਣ ਗਾਵਹੁ ਨਿਤ ਨੀਤ, ਗਈ ਬਿਆਦ ਉਬਰੇ ਜਨਮੀਤ। ਮਨ ਬਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਨਾਨਕ ਦਾਸ ਤੇਰੀ ਸਰਣਾਈ।
ਦਾਸ। ਗੌੜੀ ਮਹੱਲਾ ਪੰਜਵਾ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ। ਇਹ ਬਿਹਾਰੀ ਨਹੀਂ ਕਹਿਣਾ, ਭਾਰਾ ਪੋਲਾ ਹੀ ਬੋਲਣਾ, ਬਿਹਾਰੀ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ।
ਗੌੜੀ ਮਹੱਲਾ ਪੰਜਵਾ। ਧੰਨ ਓਹ ਮਸਤਕ ਧੰਨ ਤੇਰੇ ਨੇਤ, ਧੰਨ ਓਏ ਭਗਤ।
ਪੋਲਾ ਹੀ ਬੋਲਣਾ, ਧੰਨ ਓਏ ਭਗਤ, ਜਿੱਥੇ ਟਿੱਪੀ ਹੋਵੇ ਉੱਥੇ ਧੰਨ।
ਧੰਨ ਓਏ ਭਗਤ ਜਿਨ ਤੁਮ ਸੰਗ ਹੇਤ।
ਜਿਨ ਤੁਮ ਸੰਗ ਹੇਤ।
ਨਾਮ ਨਾਮ ਬਿਨਾ ਕੈਸੇ ਸੁਖ ਲਹੀਐ, ਰਸਨਾ RAM ਨਾਮ ਜਸ ਕਹੀਐ। ਰਹਾਉ। ਤੇਨ ਉਪਰ ਜਾਈਐ ਕੁਰਬਾਨ, ਨਾਨਕ ਜਿਨ ਜਪਿਆ ਕੁਰਬਾਨ।
ਨਿਰਬਾਣ, ਵਿਸਰਾਮ ਲਾਉਣਾ। ਨਾਨਕ ਇੱਥੇ ਯਮਕ, ਨਾਨਕ ਜਿਨ ਜਪਿਆ ਨਿਰਬਾਣ।
ਨਾਨਕ ਜਿਨ ਜਪਿਆ ਨਿਰਬਾਣ।
ਗੌੜੀ ਮਹੱਲਾ ਪੰਜਵਾ। ਤੂੰ ਹੈ ਮਸਲਤ ਤੂੰ ਹੈ ਨਾਲ, ਤੂੰ ਹੈ ਰਾਖੈ ਸਾਰ ਸਮਾਲ।
ਪਹਿਲਾਂ ਤੂੰ ਹੈ ਹੀ ਦੋਵੇਂ ਪਦ ਹਨ, ਫਿਰ ਹੈ ਤੂੰ ਹੈ, ਟਿੱਪੀ ਨਹੀਂ ਹੈਗੀ ਹੈ, ਧਿਆਨ ਨਾਲ ਉਚਾਰਨਾ ਹੈ। ਤੂੰ ਹੈ ਰੱਖ ਹੈ ਸਾਰ ਸਮਾਲ।
ਐਸਾ RAM ਦੀਨ ਦੁਨੀ ਸਹਾਈ, ਦਾਸ ਕੀ ਪੈਜ ਰੱਖੈ ਮੇਰੇ ਭਾਈ। ਰਹਾਉ।
ਹਾਂ, ਦਾਸ ਕੀ ਪੈਜ ਰੱਖੈ ਮੇਰੇ ਭਾਈ।
ਆਗੈ ਆਪ ਇਹੋ ਥਾਨ ਵਸ ਜਾ ਕੈ, ਆਠ ਪਹਿਰ ਮਨ ਹਰ ਕਉ ਜਾਪੈ। ਪਤ ਪਰਵਾਣ।
ਪਤ, ਪਤ ਪਰਮਾਣ।
ਪਤ ਪਰਵਾਣ ਸਚ ਨੀਸਾਨ, ਜਾ ਕਉ ਆਪ ਕਰਹਿ ਫੁਰਮਾਨ। ਆਪੇ ਦਾਤਾ ਆਪ ਪ੍ਰਤਪਾਲ, ਨਿਤ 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 ਨਾਨਕ RAM ਨਾਮ ਸਮਾਲ।
ਨਾਨਕ। ਇਹ ਮੰਮੇ ਦੇ ਨਾ ਹਲੰਤ ਦੇ ਨਾਲ ਪਾਠ ਸ਼ੁੱਧ ਹੈ, ਸੰਭਾਲ।
ਗੌੜੀ ਮਹੱਲਾ ਪੰਜ।
ਮੰਮੇ ਦੇ ਹਲੰਤ ਹੈ, ਲੱਲੇ ਦੇ ਨਹੀਂ ਜੀ।
ਗੌੜੀ ਮਹੱਲਾ ਪੰਜਵਾ। ਸਤਿਗੁਰ ਪੂਰਾ ਭਇਆ ਕਿਰਪਾਲ, ਹਿਰਦੈ ਵਸਿਆ ਸਦਾ ਗੋਪਾਲ। RAM ਰਵਤ ਸਦ ਹੀ ਸੁਖ ਪਾਇਆ, ਮਾਇਆ ਕਰੀ ਪੂਰਨ ਹਰ ਰਾਇਆ। ਰਹਾਉ। ਕਹੁ ਨਾਨਕ ਜਾ ਕੇ ਪੂਰੇ ਭਾਗ, ਹਰ ਹਰ ਨਾਮ ਅਸਥਿਰ ਸੁਹਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।